bikram Singh Majithia, ਜਦੋਂ ਸਰਕਾਰ ਉਹਨਾਂ ਦੀ ਆਵਾਜ਼ ਬੰਦ ਕਰਨ ਤੋਂ ਅਸਮਰੱਥ ਰਹੀ, ਤਾਂ ਅੱਜ ਜਿਹੜਾ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਨੇ ਆਪਣੀ ਕਬਰ ਦੇ ਵਿੱਚ ਇੱਕ ਹੋਰ ਕਿੱਲ ਲਗਾਉਣ ਵਾਸਤੇ ਅੱਜ ਬਿਕਰਮ ਮਜੀਠੀਆ ਦੇ ਖਿਲਾਫ ਉਹਨਾਂ ਦੇ ਨਾਲ ਜਿਹੜੀ ਇਹਨਾਂ ਨੇ ਬਦਚਲਣੀ ਕੀਤੀ ਹੈ, ਅੱਜ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦਾ, ਇਹ Vigilance ਡਿਪਾਰਟਮੈਂਟ ਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਅੱਜ ਉਹਨਾਂ ਦੇ ਬੱਚਿਆਂ ਦੇ ਨਾਲ ਬਦਸਲੂਕੀ ਕੀਤੀ ਹੈ, ਤੁਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਬਦਸਲੂਕੀ ਕੀਤੀ ਹੈ, ਤੁਸੀਂ ਉਹਨਾਂ ਦੀ ਮਿਸਿਸ ਉਹਨਾਂ ਦੇ ਨਾਲ ਤੁਸੀਂ ਮਿਸਬਿਹੇਵ ਕੀਤਾ। ਯੁੱਧ ਨਸ਼ਾ ਵਿਰੁੱਧ ਸਮੁੱਚੀ ਫੇਲ ਮੂਵਮੈਂਟ ਆ ਜਿਹੜੀ ਤੁਹਾਡਾ ਜਿਹੜਾ ਸਿੱਖਿਆ ਕ੍ਰਾਂਤੀ ਆ, ਮੁਕੰਮਲ ਫੇਲ ਜਿਹੜੀ ਮੂਵਮੈਂਟ ਆ। ਤੁਸੀਂ ਪੰਜਾਬ ਨੂੰ ਰੰਗਲਾ ਬਣਾਉਣ ਦੀ ਗੱਲ ਕਰਦੇ ਹੋ, ਤੁਸੀਂ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਉਣ ਦੀ ਗੱਲ ਕਰਦੇ ਹੋ। ਨਰਿੰਦਰਦੀਪ ਬਠਿੰਡੇ ਦੇ ਵਿੱਚ ਤੁਹਾਡੀ ਸੀਆਈਏ ਸਟਾਫ ਨੇ ਕੋਹ ਕੋਹ ਕੇ ਮਾਰਤਾ ਯਾਰ, ਤੁਸੀਂ ਉਹਦੀ ਤੁਸੀਂ ਬਾਂਹ ਤੱਕ ਨਹੀਂ ਫੜੀ। ਤੁਸੀਂ ਕਰਨਲ ਬਾਠ ਦੀ ਤੁਸੀਂ ਕੁੱਟ ਕਰਨ ਵਾਲੇ ਪੁਲਿਸ ਅਧਿਕਾਰੀਆਂ ਨੂੰ ਤੁਸੀਂ ਤਰੱਕੀਆਂ ਦੇ ਰਹੇ ਹੋ।
Vigilance ਦੇ ਮੁੱਖ ਦਫ਼ਤਰ bikram Singh Majithia ਨੂੰ ਲਿਆਂਦਾ ਜਾਣਾ ਹਿਰਾਸਤ 'ਚ ਲੈ ਲਿਆ ਗਿਆ ਸੀ ਤੇ ਵੱਡੀ ਲੇਅਰ ਪੁਲਿਸ ਅਫਸਰਾਂ ਦੀ ਵੀ ਇੱਥੇ ਲੱਗ ਗਈ ਹੈ, ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਨੇ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਖੋ ਵੱਖਰੀਆਂ ਥਾਵਾਂ ਤੋਂ ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ Vigilance ਦੇ ਮੁੱਖ ਦਫ਼ਤਰ ਆ ਰਹੇ ਨੇ। ਜਦੋਂ ਹੀ ਨਜ਼ਰ ਪੈਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਲੀਡਰ ਨੇ ਜਿਹੜੇ ਵੱਖੋ ਵੱਖਰੀਆਂ ਥਾਵਾਂ ਤੋਂ ਇੱਧਰ ਆਉਣਾ ਸ਼ੁਰੂ ਕਰ ਚੁੱਕੇ ਨੇ, ਕਿਉਂਕਿ ਵੱਡੀ ਗਿਣਤੀ ਹੈ ਜਿਹੜੀ ਗੱਡੀਆਂ ਦੀ ਬਾਹਰ ਸੜਕ ਤੇ ਵੀ ਦਿਖਾਈ ਦੇ ਰਹੀ ਹੈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੇ। ਔਰ ਸੱਜੇ ਹੱਥ ਤੁਸੀਂ ਦੇਖੋਗੇ ਕਿ ਬੈਰੀਕੇਟਿੰਗ ਕਰ ਦਿੱਤੀ ਗਈ ਹੈ ਤਾਂ ਕਿ ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਜੇਕਰ ਰੋਸ ਮੁਜ਼ਾਹਰਾ ਵੀ ਕਰਨਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਤਾਂ ਉਹ Vigilance ਦੇ ਮੁੱਖ ਦਫ਼ਤਰ ਦੇ ਗੇਟ ਵੱਲ ਨਾ ਵੱਧ ਸਕਣ, ਇਸ ਕਰਕੇ ਬੈਰੀਕੇਟਿੰਗ ਆ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਦੀ ਵੀ ਜੋ ਖਬਰ ਮਿਲਦੀ ਹੈ ਕਿ ਥੋੜੀ ਦੇਰ ਬਾਅਦ ਹੀ ਉਹ Vigilance ਦੇ ਮੁੱਖ ਦਫ਼ਤਰ ਉਹਨਾਂ ਨੂੰ ਲਿਆਂਦਾ ਜਾਵੇਗਾ। ਸ਼੍ਰੋਮਣੀ ਅਕਾਲੀ ਦਲ ਦੇ ਜੋ ਐਸਸੀ ਵਿੰਗ ਦੇ ਪ੍ਰਧਾਨ ਨੇ ਉਹ ਵੀ ਇੱਥੇ ਆ ਚੁੱਕੇ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਕੀ ਇੱਥੇ ਰੋਸ ਮੁਜ਼ਾਹਰਾ ਕਰਨਗੇ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕੀ ਸਮਝਦੀ ਹੈ। ਤੁਸੀਂ Vigilance ਦੇ ਦਫ਼ਤਰ ਮੁੱਖ ਦਫ਼ਤਰ ਆਏ ਹੋ, ਪਰ ਬੈਰੀਕੇਟਿੰਗ ਪਹਿਲਾਂ ਹੀ ਕਰ ਰੱਖੀ ਹੈ, ਕੀ ਕਹਿਣਾ ਚਾਹੋਗੇ?
ਸ਼੍ਰੋਮਣੀ ਅਕਾਲੀ ਦਲ ਦੇ ਵਾਹਦ ਪੰਜਾਬ ਦੇ ਹੱਕਾਂ ਦੇ ਔਰ ਪੰਜਾਬ ਦੇ ਭਵਿੱਖ ਦੇ ਲਈ ਲੜਨ ਵਾਲੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ, ਜਿਹੜੇ ਪੰਜਾਬ ਦੇ ਭਵਿੱਖ ਨੂੰ ਬਚਾਉਣ ਲਈ ਹੁਣ ਨਹੀਂ, ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਲੋਕਾਂ ਦੀ ਲੜਾਈ ਲੜ ਰਹੇ ਆ। ਜਦੋਂ ਸਰਕਾਰ ਉਹਨਾਂ ਦੀ ਆਵਾਜ਼ ਬੰਦ ਕਰਨ ਤੋਂ ਅਸਮਰੱਥ ਰਹੀ, ਤਾਂ ਅੱਜ ਜਿਹੜਾ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਨੇ ਆਪਣੀ ਕਬਰ ਦੇ ਵਿੱਚ ਇੱਕ ਹੋਰ ਕਿੱਲ ਲਗਾਉਣ ਵਾਸਤੇ ਅੱਜ ਬਿਕਰਮ ਮਜੀਠੀਆ ਦੇ ਖਿਲਾਫ ਉਹਨਾਂ ਦੇ ਨਾਲ ਜਿਹੜੀ ਇਹਨਾਂ ਨੇ ਬਦਚਲਣੀ ਕੀਤੀ ਹੈ, ਮੈਂ ਤੁਹਾਡੇ ਇਸ ਜ਼ਿੰਮੇਵਾਰ ਚੈਨਲ ਦੇ ਜ਼ਰੀਏ ਅੱਜ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦਾ, ਇਹ Vigilance ਡਿਪਾਰਟਮੈਂਟ ਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਅੱਜ ਉਹਨਾਂ ਦੇ ਬੱਚਿਆਂ ਦੇ ਨਾਲ ਬਦਸਲੂਕੀ ਕੀਤੀ ਹੈ, ਤੁਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਬਦਸਲੂਕੀ ਕੀਤੀ ਹੈ, ਤੁਸੀਂ ਉਹਨਾਂ ਦੀ ਮਿਸਿਸ ਜਿਹੜੇ ਸਿਟਿੰਗ Member of legislative legislative assembly ਹੈ, ਉਹਨਾਂ ਦੇ ਨਾਲ ਤੁਸੀਂ ਮਿਸਬਿਹੇਵ ਕੀਤਾ। ਤੁਸੀਂ ਉੱਥੋਂ ਦੇ ਇਲਾਕੇ ਦੇ ਲੋਕ ਜਿਹੜੇ ਆਪਣੀਆਂ ਸਮੱਸਿਆਵਾਂ ਲੈ ਕੇ ਮਜੀਠੀਆ ਸਾਹਿਬ ਦੇ ਕੋਲ ਆਏ, ਤੁਸੀਂ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਹੈ।
ਪਰ ਆਮ ਆਦਮੀ ਪਾਰਟੀ ਦੇ ਮੰਤਰੀਆਂ ਦਾ ਕਹਿਣਾ ਹੈ ਸਪਸ਼ਟ ਰੂਪ ਦੇ ਵਿੱਚ ਕਿ ਇਹ ਕਾਰਵਾਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕੇਜਰੀਵਾਲ ਵੱਲੋਂ ਕਿ ਹੁਣ ਵੱਡੇ ਵੱਡੇ ਤਸਕਰ ਜਿੰਨੇ ਮਰਜ਼ੀ ਪਾਵਰਫੁੱਲ ਨੇ, ਅਸੀਂ ਬਖਸ਼ਾਂਗੇ ਨਹੀਂ।
ਯੁੱਧ ਨਸ਼ਿਆਂ ਵਿਰੁੱਧ ਸਮੁੱਚੀ ਫੇਲ ਮੂਵਮੈਂਟ ਹੈ ਜਿਹੜੀ ਤੁਹਾਡਾ ਜਿਹੜਾ ਸਿੱਖਿਆ ਕ੍ਰਾਂਤੀ ਆ, ਮੁਕੰਮਲ ਫੇਲ ਜਿਹੜੀ ਮੂਵਮੈਂਟ ਹੈ। ਔਰ ਇਸ ਦੇ ਨਾਲ ਨਾਲ ਮੈਂ ਤੁਹਾਨੂੰ ਦੱਸ ਦਿਆਂ, ਤੁਸੀਂ ਇਨਸਾਫ ਦੀ ਗੱਲ ਕਰਦੇ ਹੋ, ਤੁਸੀਂ ਪੰਜਾਬ ਨੂੰ ਰੰਗਲਾ ਬਣਾਉਣ ਦੀ ਗੱਲ ਕਰਦੇ ਹੋ, ਤੁਸੀਂ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਉਣ ਦੀ ਗੱਲ ਕਰਦੇ ਹੋ। ਨਰਿੰਦਰਦੀਪ ਬਠਿੰਡੇ ਦੇ ਵਿੱਚ ਤੁਹਾਡੀ ਸੀਆਈਏ ਸਟਾਫ ਨੇ ਕੋਹ ਕੋਹ ਕੇ ਮਾਰਤਾ ਯਾਰ, ਤੁਸੀਂ ਉਹਦੀ ਤੁਸੀਂ ਬਾਂਹ ਤੱਕ ਨਹੀਂ ਫੜੀ। ਤੁਸੀਂ ਕਰਨਲ ਬਾਠ ਦੀ ਤੁਸੀਂ ਕੁੱਟ ਕਰਨ ਵਾਲੇ ਪੁਲਿਸ ਅਧਿਕਾਰੀਆਂ ਨੂੰ ਤੁਸੀਂ ਤਰੱਕੀਆਂ ਦੇ ਰਹੇ ਹੋ। ਤੁਸੀਂ ਮੀਡੀਆ ਜਿਹੜਾ ਤੁਹਾਡੇ ਖਿਲਾਫ ਆਵਾਜ਼ ਬੁਲੰਦ ਕਰਦਾ, ਜਿਹੜਾ ਲੋਕਾਂ ਨੂੰ ਸੱਚ ਦਿਖਾਉਣ ਦਾ ਯਤਨ ਕਰਦਾ, ਯਾਰ ਤੁਸੀਂ ਉਹਨਾਂ ਦੇ ਪਰਚੇ, ਉਹਨਾਂ ਦੀ ਤੁਸੀਂ ਆਵਾਜ਼ ਨੂੰ ਬੰਦ ਕਰਦੇ ਆ। ਇਹ ਹਰਗਿਜ਼ ਬਰਦਾਸ਼ਤ ਨਹੀਂ। ਅੱਜ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇੱਕ ਵਰਕਰ ਨਹੀਂ, ਤੁਹਾਨੂੰ ਮੈਂ ਦੱਸਦਾ, ਇਹ ਸ਼ੇਰ ਦੀ ਪੂੰਛ ਨੂੰ ਹੱਥ ਲਾਇਆ ਪੰਜਾਬ ਸਰਕਾਰ ਨੇ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਜਿਹੜੀ ਲੜਾਈ ਬਣੇਗੀ, ਕਿਉਂਕਿ bikram majithia ਆਪਣੇ ਲਈ ਨਹੀਂ, ਪਾਰਟੀ ਲਈ ਨਹੀਂ, ਪੰਜਾਬ ਦੇ ਲੋਕਾਂ ਲਈ ਲੜ ਰਿਹਾ।
ਤਾਂ ਸ਼ਮਸ਼ੇਰ ਪੁਰਖਿਆਵਲੀ ਲੀਡਰ ਨੇ ਜਿਹੜੇ ਐਸਸੀ ਵਿੰਗ ਦੇ ਵਿੱਚ, ਉਹਨਾਂ ਨੇ ਕਿਹਾ ਕਿ ਕਿਵੇਂ ਕਾਰਵਾਈ ਕੀਤੀ ਗਈ ਹੈ। ਇਸ ਪਾਸੇ Vigilance ਦਾ ਮੁੱਖ ਦਫ਼ਤਰ ਹੈ ਜਿੱਥੇ bikram singh majithia ਨੂੰ ਲਿਆਂਦਾ ਜਾਣਾ ਹੈ, ਪਰ ਉਸ ਤੋਂ ਪਹਿਲਾਂ ਵੱਡੇ ਪੱਧਰ ਤੇ ਬੈਰੀਕੇਡਿੰਗ ਕੀਤੀ ਗਈ ਹੈ, ਮੁਲਾਜ਼ਮ ਤੈਨਾਤ ਨੇ। ਇੱਧਰ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਵੀ ਪਹੁੰਚ ਚੁੱਕੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕੀ ਕਹਿ ਰਹੇ ਨੇ ਮੀਡੀਆ ਦੇ ਮੁਖਾਤਬ ਹੁੰਦਿਆਂ।
ਪਹਿਲਾਂ ਕੇਜਰੀਵਾਲ ਸਾਹਿਬ ਨੂੰ ਇਹਦਾ ਪੁੱਛ ਲਓ ਵੀ ਸ਼ਰਾਬ ਦੇ ਘੁਟਾਲੇ ਦੇ ਤਹਿਤ ਤੂੰ ਜੇਲ੍ਹ ਰਹਿ ਕੇ ਆਇਆ। ਐਡਾ ਇੱਕ ਫੁੱਟ ਦਾ ਇੱਕ ਫੁੱਟ ਦਾ ਮਾਫੀਨਾਮਾ ਸੀ ਜਿਹੜਾ ਮੰਗਿਆ ਸੀ ਕੇਜਰੀਵਾਲ ਨੇ। ਉਹ ਉਹ ਜਿਹੜੀਆਂ ਮਾਫੀਆਂ ਸੀ ਫੁੱਟ ਫੁੱਟ ਦੇ ਲੈਟਰਾਂ ਦੀਆਂ, ਉਹ ਮਾਫੀਆਂ ਤੋਂ ਮੈਂ ਸਮਝਦਾ ਕਿ ਤੜਫਣ ਜਿਹੜੀ ਲੱਗੀ ਹੋਈ ਆ, ਜਿਹੜੀ ਰਾਤ ਨੂੰ ਸੌਂਦੇ ਨਹੀਂ, ਉੱਭੜ ਉੱਭੜ ਉੱਠਦੇ ਨੇ। ਭਗਵੰਤ ਮਾਨ ਤੇ ਕੇਜਰੀਵਾਲ ਨੀਂਦ ਨਹੀਂ ਆਉਂਦੀ, ਐ ਉੱਠ ਕੱਢਦੇ ਨੇ ਝਮੱਕੇ ਮਾਰ ਮਾਰ। ਉਹ ਕਿਉਂ ਉੱਠਦੇ ਨੇ? ਕਿਉਂਕਿ ਇੱਕ ਬੰਦੇ ਨੇ ਇੰਨਾ ਨੱਕ 'ਚ ਦਮ ਕਰ ਰੱਖਿਆ, ਸੱਚ ਬੋਲਦਾ।
ਪਰ ਝਿੰਜਰ ਸਾਹਿਬ, ਆਮ ਆਦਮੀ ਪਾਰਟੀ ਦੇ ਮੰਤਰੀ ਕਹਿ ਰਹੇ ਨੇ ਕਿ ਕਿੰਨੇ ਮੋਬਾਈਲ ਫੋਨ, ਉਹ ਦੱਸ ਰਹੇ ਨੇ ਪ੍ਰੈਸ ਕਾਨਫਰੰਸ ਕਰਕੇ ਕਿ ਕੀ ਕੁਝ ਬਰਾਮਦ ਹੋਇਆ।
ਯਾਰ ਯਾਰ ਗੱਲ ਸੁਣੋ, ਪਹਿਲੀ ਗੱਲ ਤਾਂ ਇਹ ਹੈ ਵੀ ਪੰਜ ਸੱਤ ਫੋਨ ਤਾਂ ਬੰਦੇ ਦੇ ਖਰਾਬ ਹੋਏ ਹੋਏ ਘਰੇ ਤੁਹਾਡੇ ਵੀ ਆਮ ਸਾਰਿਆਂ ਦੀ ਪਏ ਹੁੰਦੇ ਨੇ। ਇੱਕ ਜਿਹੜਾ ਕੋਈ ਮੀਡੀਆ ਦੇ ਵਿੱਚ ਜਾਂ ਕੋਈ ਪੋਲੀਟੀਕਲ ਬੰਦਾ, ਵੈਸੇ ਕੋਈ ਜਿਹੜਾ ਸਿਰਦ ਬੰਦਾ, ਫੋਨ ਵੇਚਦਾ ਹੀ ਨਹੀਂ ਆਪਣਾ, ਪੰਜ ਚਾਰ ਫੋਨ ਤਾਂ ਆਮ ਹੀ ਪਏ ਹੁੰਦੇ ਨੇ ਹਰੇਕ ਕੋਲ ਹੀ। ਇਹ ਗੱਲ ਤੁਸੀਂ ਸਮਝੋ, ਗੱਲ ਆਪਣਾ ਸਾਰੇ ਤੁਸੀਂ ਮੈਂ ਸਮਝਦਾ ਪੜ੍ਹੇ ਲਿਖੇ ਬੰਦੇ ਹੋ, ਇਹ ਗੱਲ ਨੂੰ ਐਗਰੀ ਕਰੋਗੇ। ਦੂਜਾ ਨੰਬਰ, ਜੇ ਹੁਣ ਤੁਸੀਂ ਮਾਲੀ ਦਾ ਵੀ ਫੋਨ ਚੱਕ ਲੈ ਜਾਓ, ਜੇ ਹੁਣ ਤੁਸੀਂ ਡਰਾਈਵਰ ਦਾ ਵੀ ਫੋਨ ਚੱਕ ਲੈ ਜਾਓ, ਜੇ ਤੁਸੀਂ ਹੁਣ ਮੈਂ ਸਮਝਦਾ ਕਿ ਕੋਈ ਰੋਡ ਰਸੋਈਏ ਦਾ ਵੀ ਫੋਨ ਚੱਕ ਲੈ ਜਾਓ, ਤੇ ਜੇ ਤੁਸੀਂ ਹੁਣ ਸਾਰੇ ਤੁਹਾਡੇ ਫੋਨ ਚੱਕ ਲਏ ਤੇ ਰਲਾ ਕੇ ਤੁਸੀਂ ਕਹਿੰਦੇ ਉਨੱਤੀ ਫੋਨ, ਘਰ ਉਹਨਾਂ ਦਾ ਚੰਡੀਗੜ੍ਹ ਵੀ ਆ, ਘਰ ਉਹਨਾਂ ਦਾ ਮਜੀਠੇ ਵੀ ਆ। ਜੇ ਤੁਸੀਂ ਚਾਰ ਚਾਰ ਪੰਜ ਤੇ ਦੋ ਚਾਰ ਦਾ ਪੀਏ ਹੁੰਦੇ ਨੇ, ਜੇ ਤੁਸੀਂ ਦੋ ਦੋ ਫੋਨ ਉਹਨਾਂ ਦੇ ਚੱਕ ਲੈ ਜਾਓ, ਆਪੇ ਉਨੱਤੀ ਹੋ ਗਏ। ਇਹ ਬਹੁਤ ਛੋਟੀਆਂ ਗੱਲਾਂ ਨੇ। ਮੈਂ ਫਲੈਟ ਜਾ ਕੇ ਆਇਆ ਚੰਡੀਗੜ੍ਹ, ਕਹਿੰਦੇ ਜੀ ਅੰਦਰ ਦੋ ਕੌਲੀਆਂ ਮਿਲੀਆਂ ਨੇ ਚਾਂਦੀ ਦੀਆਂ, ਛੇ ਚਮਚੇ ਮਿਲੇ ਨੇ। ਮਤਲਬ ਇਹੋ ਜਿਹੇ ਹਾਲਾਤ ਨੇ ਸਰਕਾਰ ਦੇ, ਕੁਝ ਨਹੀਂ। ਜਿਵੇਂ ਕਾਂਗਰਸ ਨੂੰ ਮਾਨਯੋਗ ਹਾਈ ਕੋਰਟ ਤੋਂ ਝਾੜ ਝੰਬ ਮੁੜ ਕੇ ਮੈਂ ਸਮਝਦਾ ਕਿ ਪਈ ਸੀ, ਉਸੇ ਤਰ੍ਹਾਂ ਇਹ ਜਿਹੜੀ ਝੂਠੀ ਐਫ ਆਈ ਆਰ ਦਰਜ ਹੋਈ ਆ, ਝੂਠਾ ਡਰਾਮਾ ਕੀਤਾ, ਕੁਝ ਨਹੀਂ। ਇਹ ਸਿਰਫ ਕੇਜਰੀਵਾਲ ਤੇ ਭਗਵੰਤ ਮਾਨ, ਸਾਡੇ ਕੋਲ ਮਿਲੀ ਜਾਣਕਾਰੀ ਮੁਤਾਬਕ ਤਿੰਨ ਚਾਰ ਦਿਨ ਤੋਂ ਕਹਿੰਦੇ ਭਗਵੰਤ ਮਾਨ ਪੰਜ ਵਜੇ ਤੋਂ ਬਾਅਦ, ਜਿਵੇਂ ਅਕਸਰ ਉਹਦਾ ਮੂਡ ਹੁੰਦਾ ਕਿ ਪਿੱਟ ਸਿਆਪਾ ਪਾਉਂਦਾ ਸੀ ਡੀਜੀਪੀ ਸਾਹਿਬ ਕੋਲ ਕਿ ਹਾਏ ਪਰਚਾ ਕਰੋ, ਹਾਏ ਮਜੀਠੀਏ ਨੂੰ ਚੁੱਕੋ, ਹਾਏ ਮਜੀਠੀਏ ਨੂੰ ਚੁੱਕੋ। ਸੋ ਅਫਸਰਾਂ ਨੇ ਬੜੇ, ਮੈਂ ਸਮਝਦਾ ਕਿ ਦੁੱਖ ਭਰੇ ਤਰੀਕੇ ਨਾਲ ਚੱਕਿਆ। ਕਈ ਅਫਸਰਾਂ ਨੇ ਪੈਰ ਲਾਏ, ਪਰ ਚਲੋ ਕੋਈ ਗੱਲ ਨਹੀਂ, ਅਠਾਰਾਂ ਵੀਹ ਮਹੀਨੇ ਦੀ ਕਹਾਣੀ ਆ। ਅਠਾਰਾਂ ਵੀਹ ਮਹੀਨੇ ਬਾਅਦ ਭਾਈ ਤੁਹਾਡੇ ਐਮਐਲਏ ਮੰਤਰੀ ਅੱਧੇ ਅੰਦਰ ਹੋਣਗੇ ਤੇ ਅੱਧੇ ਬਾਹਰ ਹੋਣਗੇ।
ਝਿੰਜਰ ਸਾਹਿਬ, ਐਫ I R ਦੀ ਕੋਈ ਮਿਲੀ ਹੈ ਜਾਣਕਾਰੀ?
ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਵੀ ਇਹਨੂੰ ਕਿਹਾ ਜਾ ਰਿਹਾ।
ਯਾਰ ਇਹ ਦੱਸੋ, ਯੁੱਧ ਨਸ਼ਿਆਂ ਵਿਰੁੱਧ ਮਤਲਬ ਕਰ ਰਹੀ ਹੈ Vigilance ਕਾਰਵਾਈ ਤੇ ਕਹਿ ਰਹੇ ਹੋ ਤੁਸੀਂ ਐਫ ਆਈ ਆਰ 'ਚ ਲਿਖ ਰਹੇ ਹੋ ਕਿ ਆਮਦਨ ਤੋਂ ਵੱਧ ਜਾਇਦਾਦ ਤੇ ਅਸੀਂ ਪਰਚਾ ਕੀਤਾ। ਉਹ ਵੀ ਜਿਹੜੀ ਐਫ ਆਈ ਆਰ 'ਚ ਲਿਖਿਆ ਹੋਇਆ, ਜਿੰਨਾ ਕਿ ਮੈਂ ਵਕੀਲ ਸਾਹਿਬ ਤੋਂ ਸੁਣ ਕੇ ਆਇਆ ਹੁਣ, ਵੀ ਹਲੇ ਇਨਕੁਆਇਰੀ ਜਾਰੀ ਆ। ਯੁੱਧ ਨਸ਼ਿਆਂ ਵਿਰੁੱਧ ਉਹਦਾ ਕੀ ਲਿੰਕ ਆ ਬਈ? ਕੋਈ ਲਿੰਕ ਹੈ? ਘਟੀਆ ਗੱਲ, ਬਿਲਕੁਲ ਕੋਰਾ ਝੂਠ ਮੈਂ ਸਮਝਦਾ। ਤੇ ਇੱਕ ਤੁਹਾਨੂੰ ਹੋਰ ਦੱਸਦਾ, ਮੈਂ ਤੁਹਾਡੇ ਮਾਧਿਅਮ ਰਾਹੀਂ ਉਹ ਮੀਡੀਆ ਵਾਲਿਆਂ ਨੂੰ ਬੇਨਤੀ ਕਰਦਾ ਜਿਹੜੇ ਇਹ ਲਿਖ ਕੇ ਚਲਾ ਰਹੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਹੋਈ ਕਾਰਵਾਈ, ਇਹ ਮਾਨਹਾਨੀ ਦੇ ਕੇਸ ਹੋਣਗੇ ਸਾਰਿਆਂ ਤੇ, ਠੋਕ ਠੋਕ ਕਰਾਂਗੇ। ਚਾਹੇ ਕੋਈ ਸਰਕਾਰ ਦਾ ਬੰਦਾ ਲਿਖ ਕੇ ਪਾ ਰਿਹਾ, ਚਾਹੇ ਆਮ ਆਦਮੀ ਪਾਰਟੀ ਪਾ ਰਹੀ ਹੈ, ਚਾਹੇ ਕੋਈ ਮੇਰੀ ਬੇਨਤੀ ਆ ਜਾਂ ਕੋਈ ਮੀਡੀਆ ਵਾਲਾ ਪਾ ਰਿਹਾ, ਜਿਹੜਾ ਕੋਈ ਕਿਰਦਾਰ ਕੁਸ਼ੀ ਕਰੂਗਾ ਉਹਦੇ ਨਤੀਜੇ ਭੁਗਤਣੇ ਪੈਣਗੇ।
Sarabjeet Singh Jhinjer, ਯੂਥ ਅਕਾਲੀ ਦਲ ਪ੍ਰਧਾਨ, ਜਿਨ੍ਹਾਂ ਨੇ ਆਖਿਆ ਕਿ ਗਲਤ ਟ੍ਰਾਇਲ ਚਲਾਏ ਜਾ ਰਹੇ ਨੇ। ਇੱਕ ਪਾਸੇ ਕਿਹਾ ਜਾ ਰਿਹਾ Vigilance ਦੀ ਕਾਰਵਾਈ, ਦੂਜੇ ਪਾਸੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ। ਹੁਣ ਦੇਖਦੇ ਹਾਂ ਕਿ ਜਦੋਂ Vigilance ਦੇ ਮੁੱਖ ਦਫ਼ਤਰ bikram singh majithia ਨੂੰ ਲਿਆਂਦਾ ਜਾਣਾ ਹੈ ਤੇ ਅਗਲੇਰੀ ਕਾਰਵਾਈ ਕੀ ਹੁੰਦੀ ਹੈ। ਐਫ ਆਈ ਆਰ ਦਰਜ ਹੋ ਗਈ ਹੈ। ਐਫ ਆਈ ਆਰ ਦੇ ਵਿੱਚ ਇਹੀ ਲਿਖਿਆ ਹੋਇਆ ਕਿ ਆਮਦਨ ਤੋਂ ਵੱਧ ਜਿਹੜੀ ਹੈ ਜਾਇਦਾਦ ਬਣਾਉਣ ਦਾ ਮਾਮਲਾ ਹੈ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚੋਂ bikram singh majithia ਨੂੰ ਰਾਹਤ ਮਿਲਦੀ ਹੈ ਜਾਂ ਮੁਸ਼ਕਲਾਂ ਵਧਣਗੀਆਂ। ਪਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਮੁਜ਼ਾਹਰਾ ਕਰਨ ਦੇ ਲਈ Vigilance ਦੇ ਮੁੱਖ ਦਫ਼ਤਰ ਪਹੁੰਚ ਚੁੱਕੀ ਹੈ। ਅਸੀਂ ਪਲ ਪਲ ਦੀ ਅਪਡੇਟ ਕੋਸ਼ਿਸ਼ ਕਰਾਂਗੇ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਤੁਸੀਂ ਬਣੇ ਰਹੋ A B C Punjab ਦੇ ਨਾਲ।